ਸਤਿ ਸ਼੍ਰੀ ਅਕਾਲ ਜੀ, ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਪਜਾਮੇ ਦੀ ਕਟਾਈ। ਆਪਾਂ ਕਟਾਈ ਸ਼ੁਰੂ ਕਰਦੇ ਹਾਂ। ਦੇਖੋ ਵੀ ਕਿਸ ਤਰ੍ਹਾਂ ਪਜਾਮਾ ਕੱਟਿਆ ਜਾਂਦਾ। ਇਸ ਤੋਂ ਪਹਿਲਾਂ ਆਪਾਂ ਨਾਪ ਦੇਖੋ, ਚਾਲੀ ਇੰਚ ਲੈਂਥ ਆ ਤੇ ਅਠਾਈ ਇੰਚ ਪੱਟ ਆ ਤੇ ਪੰਦਰਾਂ ਇੰਚ ਮੋਰੀ ਆ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਦੋ ਇੰਚ ਲਾਸਟਿਕ ਦਾ ਜੀ, ਇਹ ਤਾਂ ਆਪਾਂ ਨਾਲਾ ਵੀ ਪਾ ਸਕਦੇ ਹਾਂ, ਲਾਸਟਿਕ ਵੀ। ਆਪਾਂ ਕੱਟ ਰਹੇ ਹਾਂ ਲਾਸਟਿਕਾਂ ਵਾਲਾ। ਦੋ ਇੰਚ ਲਾਸਟਿਕ ਦਾ। ਉਸ ਤੋਂ ਬਾਅਦ ਆਪਾਂ ਇਹਨੂੰ ਰੱਖਾਂਗੇ ਗਿਆਰਾਂ ਇੰਚ ਚੋਲੀ ਵਾਸਤੇ। ਉਸ ਤੋਂ ਬਾਅਦ ਆਪਾਂ ਨਿਸ਼ਾਨ ਲਾਵਾਂਗੇ ਲੈਂਥ ਦਾ। ਲੈਂਥ ਸੀ ਆਪਣੀ ਚਾਲੀ ਇੰਚ। ਚਾਲੀ ਇੰਚ ਤੇ ਨਿਸ਼ਾਨ ਲਾ ਕੇ ਆਪਾਂ ਦੋ ਜਾਂ ਢਾਈ ਇੰਚ ਆਪਾਂ ਐਕਸਟਰਾ ਰੱਖਾਂਗੇ। ਆਪਾਂ ਰੱਖਦੇ ਹਾਂ ਢਾਈ ਇੰਚ, ਆਪਾਂ ਦੋ ਵੀ ਰੱਖ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਨਿਸ਼ਾਨ ਲਾਵਾਂਗੇ। ਉਸ ਤੋਂ ਬਾਅਦ ਝੋਲੀ ਵਾਲਾ ਨਿਸ਼ਾਨ। ਉਸ ਤੋਂ ਬਾਅਦ ਰੱਖਣਾ ਆਪਾਂ ਪੱਟ। ਪੱਟ ਆਪਣਾ ਅਠਾਈ ਇੰਚ ਆ, ਅਠਾਈ ਇੰਚ ਦਾ ਅੱਧ ਹੋ ਗਿਆ ਚੌਦਾਂ ਇੰਚ। ਦੋ ਇੰਚ ਆਪਾਂ ਝੋਲੀ ਦਾ ਰੇਬ ਕਰਨ ਵਾਸਤੇ ਦੋ ਆਪਾਂ ਲੈਣਾ। ਅਠਾਈ ਇੰਚ ਪੱਟ ਆ, ਪੱਟ ਦਾ ਅੱਧ ਹੋ ਗਿਆ ਚੌਦਾਂ ਇੰਚ, ਚੌਦਾਂ ਦਾ ਅੱਧ ਹੋ ਗਿਆ ਸੱਤ ਇੰਚ। ਇਹ ਆਪਣਾ ਵਿਚਾਲਾ ਹੋ ਗਿਆ ਪਜਾਮੇ ਦਾ। ਉਸ ਤੋਂ ਬਾਅਦ ਸੱਤ ਇੰਚ ਆਹ ਆਪਾਂ ਅੱਧਾ ਇੰਚ ਕੰਨੀ ਕੱਢ ਦੇਣੀ ਹੈ। ਲਓ ਜੀ, ਅੱਧਾ ਇੰਚ ਕੰਨੀ ਦਾ ਕੱਢ ਕੇ ਸੱਤ ਇੰਚ ਤੇ ਇਹ ਆਪਣਾ ਵਿਚਾਲਾ ਹੋ ਗਿਆ। ਉਸ ਤੋਂ ਬਾਅਦ ਆਪਾਂ ਰੱਖਾਂਗੇ ਮੋਹਰੀ ਪਜਾਮੇ ਦੀ ਪੰਦਰਾਂ ਇੰਚ। ਆਪਾਂ ਪੰਦਰਾਂ ਇੰਚ ਮੋਹਰੀ ਰੱਖਣੀ ਆ। ਇਹਦਾ ਹੋ ਗਿਆ ਪੰਦਰਾਂ ਇੰਚ ਮੋਹਰੀ ਆ, ਪੰਦਰਾਂ ਦਾ ਅੱਧ ਸਾਢੇ ਸੱਤ, ਸਾਢੇ ਸੱਤ ਦਾ ਅੱਧ ਆਊਗਾ ਪੌਣੇ ਚਾਰ। ਸਾਢੇ ਸੱਤ, ਸਾਢੇ ਸੱਤ ਦਾ ਅੱਧ ਪੌਣੇ ਚਾਰ। ਆਪਾਂ ਵਿਚਾਲਾ ਕਰ ਲੈਣਾ। ਆ ਆਪਣਾ ਆਊਗਾ ਪੰਦਰਾਂ ਇੰਚ ਮੋਹਰੀ ਹੋਈ। ਉਸ ਤੋਂ ਬਾਅਦ ਆਪਣੇ ਕੋਲੇ ਫੱਟੀ ਦੀ ਲੈ ਕੇ ਆਪਾਂ ਪਜਾਮੇ ਦੀ ਕਟਾਈ ਕਰ ਦੇਣੀ। ਲਓ ਜੀ, ਆਹ ਨਿਸ਼ਾਨ ਲੱਗ ਗਿਆ। ਥੋੜਾ ਜਿਹਾ ਇਸ ਨੂੰ ਬਾਹਰ ਰੱਖ ਲੈਣਾ। ਉਸ ਤੋਂ ਬਾਅਦ ਆਪਣਾ ਜੇ ਆਪਾਂ ਇਸ ਤਰ੍ਹਾਂ ਫੱਟੀ ਦਾ ਨਿਸ਼ਾਨ ਲਾਇਆ ਤਾਂ ਆਪਾਂ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਐ ਪਲਟ ਪਲਟ ਲਾਂਗੇ।
ਆਪਾਂ ਇੱਥੋਂ ਝੋਲੀ ਦਾ ਫਿਰ ਆਪਾਂ ਜੇਬ ਦਾ ਨਿਸ਼ਾਨ ਲਾਉਣਾ। ਜੇਬ ਦਾ ਆਪਾਂ ਨਿਸ਼ਾਨ ਲਾਉਣਾ ਇੱਥੋਂ ਚਾਰ ਇੰਚ ਦੀ। ਚਾਰ ਤੋਂ ਛੇ ਇੰਚ ਤੇ ਜੇਬ ਦਾ ਹੀ। ਆਪਣੀ ਪਜਾਮੇ ਦੀ ਸਭ ਤੋਂ ਪਹਿਲਾਂ ਆਪਾਂ ਨੂੰ ਇਸ ਇਸ ਤਰ੍ਹਾਂ ਕੱਟ ਲੈਣਾ। ਲਓ ਜੀ, ਬਾਅਦ ਆਪਾਂ ਕੱਪੜੇ ਨੂੰ ਪਲਟ ਕੇ ਰੱਖ ਲੈਣਾ। ਲਓ ਜੀ, ਉਸ ਤੋਂ ਬਾਅਦ ਆਪਾਂ ਇੱਥੋਂ ਦੋ ਇੰਚ ਦਾ ਨਿਸ਼ਾਨ ਲਾਉਣਾ ਔਰ ਦੋ ਇੰਚ ਦਾ ਨਿਸ਼ਾਨ, ਦੋ ਦੋ ਨਿਸ਼ਾਨ ਲਾਉਣੇ ਆ। ਉਸ ਤੋਂ ਬਾਅਦ ਆਪਾਂ ਝੋਲੀ ਤੋਂ ਚੱਕਾਂਗੇ। ਆਪਾਂ ਦੋ ਵੀ ਚੱਕ ਸਕਦੇ ਹਾਂ, ਸਵਾ ਦੋ, ਢਾਈ ਵੀ ਚੱਕ ਸਕਦੇ ਹਾਂ। ਆਪਾਂ ਸਵਾ ਕੁ ਦੋ ਚੱਕਿਆ। ਇਹਦੀ ਬੈਕ ਚੱਕਣ ਨਾਲ ਆਪਾਂ ਨੂੰ ਪਜਾਮੇ 'ਚ ਬੈਠਣ 'ਚ ਦਿੱਕਤ ਨਹੀਂ ਆਉਂਦੀ। ਜਦੋਂ ਆਪਾਂ ਬੈਠਦੇ ਹਾਂ, ਬੈਕ ਸਾਈਡ ਪਜਾਮੇ ਦੀ ਖਿੱਚੀ ਜਾਂਦੀ ਆ, ਉਹ ਖਿੱਚੀ ਨਹੀਂ ਆਣੀ ਜੇ ਆਪਾਂ ਇਹਨੂੰ ਬੈਕ ਸਾਈਡ ਆਪਾਂ ਵੱਧ ਰੱਖਾਂਗੇ। ਲਓ ਜੀ, ਦੇਖੋ ਜੀ, ਆਪਾਂ ਦੋ ਇੰਚ ਦਾ ਨਿਸ਼ਾਨ ਲਾਇਆ ਸੀ। ਇੱਥੋਂ ਆਪਾਂ ਦੋ ਇੰਚ ਤੋਂ ਇੱਥੋਂ ਸਿੱਧਾ ਰੱਖ ਲੈਣਾ ਔਰ ਇੱਥੋਂ ਗਾਂਹ ਮਿਲਾ ਦੇਣਾ ਔਰ ਇੱਥੋਂ ਆਪਣੀ ਪਜਾਮੇ ਦੀ ਕਟਾਈ ਹੋਈ।
ਲਓ ਜੀ, ਆਹ ਕੰਨੀ ਆਪਾਂ ਕੱਟ ਦੇਣੀ ਹੈ। ਇੱਥੋਂ ਬਰਾਬਰ ਕਰ ਲੈਣਾ। ਲਓ ਜੀ, ਇਸ ਦੀ ਲੰਬਾਈ ਚਾਲੀ ਇੰਚ, ਪੱਟ ਅਠਾਈ ਇੰਚ, ਮੋਰੀ ਪੰਦਰਾਂ ਇੰਚ। ਆਹ ਸੀ ਆਪਣੀ ਪਜਾਮੇ ਦੀ ਕਟਾਈ। ਜੇ ਤੁਹਾਨੂੰ ਕਟਾਈ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ। ਛੋਟੀ ਜਿਹੀ ਵੀਡੀਓ ਆ, ਮਿਹਨਤ ਬਹੁਤ ਹੁੰਦੀ ਹੈ ਜੀ, ਸਬਸਕ੍ਰਾਈਬ ਜ਼ਰੂਰ ਕਰਨਾ। Thank you, ਧੰਨਵਾਦ।